Mera SatGuru Nanak channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ। ਪਿਆਰਿਓ, ਰੱਖੜੀ ਵਾਲੇ ਦਿਨ ਇਹ 2 ਕੰਮ ਨਾ ਕਰੋ, ਮੁੜ ਕੇ ਰੱਖੜੀ ਵਾਲੇ ਦਿਨ ਤੋਂ ਨਫਰਤ ਪੈ ਜਾਣੀ ਹੈ। ਘਰ ਦੇ 1 ਜੀਅ ਲਈ ਖਤਰਨਾਕ ਹੋ ਸਕਦਾ ਇਹ ਦਿਨ। ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਕਿਰਪਾ ਰਹਿਮਤ ਜਿਹੜੀ ਹੈ ਉਹ ਸਭਨਾਂ ਤੇ ਵਰਤੇ। ਸਾਧ ਸੰਗਤ, ਆਪਾਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਨੋਟ ਕਰਨੇ ਆ। ਹਰ ਇੱਕ ਚੀਜ਼ ਨੂੰ ਆਪਾਂ ਵੇਖਦੇ ਹਾਂ। ਸਾਧ ਸੰਗਤ, ਛੋਟੀ ਤੋਂ ਛੋਟੀ ਚੀਜ਼ ਨੂੰ ਵੇਖਦੇ ਹਾਂ, ਵੱਡੀ ਤੋਂ ਵੱਡੀ ਚੀਜ਼ ਨੂੰ ਆਪਾਂ ਵੇਖਦੇ ਹਾਂ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕੋ ਹੀ ਗੱਲ ਸਾਨੂੰ ਦਿੱਤੀ ਕਿ ਗੁਰਮਤਿ ਦੀ ਸਿੱਖਿਆ, ਜੋ ਗੁਰਮਤਿ ਦੇ ਨਾਲ ਚੀਜ਼ਾਂ ਅਟੈਚ ਨੇ, ਗੁਰਮਤਿ ਦੇ ਨਾਲ ਚੀਜ਼ਾਂ ਤਾਲਮੇਲ ਖਾਂਦੀਆਂ ਨੇ, ਉਹ ਚੀਜ਼ਾਂ ਜ਼ਰੂਰੀ ਨੇ। ਸਾਧ ਸੰਗਤ, ਸਿੱਖ ਲਈ ਉਹ ਚੀਜ਼ਾਂ ਜ਼ਰੂਰੀ ਨੇ, ਹਰ ਕਿਸੇ ਲਈ ਜ਼ਰੂਰੀ ਨੇ, ਜੋ ਮਰਜ਼ੀ ਹੈ, ਕੋਈ ਮਰਜ਼ੀ ਹੈ, ਹਰ ਕਿਸੇ ਲਈ ਉਹ ਚੀਜ਼ਾਂ ਜ਼ਰੂਰੀ ਹਨ। ਗੁਰਮੁਖ ਪਿਆਰਿਓ, ਤੇ ਆਪਾਂ ਬੇਨਤੀ ਕਰ ਰਹੇ ਹਾਂ ਕਿ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ, ਨਿਤਨੇਮ ਕਰਨਾ ਗੁਰਬਾਣੀ ਦਾ, ਬਾਣੀ ਦਾ ਨਿਤਨੇਮ ਬਹੁਤ ਜ਼ਰੂਰੀ ਹੈ। ਸਤਿਗੁਰੂ ਦੀ ਪਾਵਨ ਬਾਣੀ ਦਾ ਪਾਠ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀਓ, ਜੇਕਰ ਗੁਰਬਾਣੀ ਦਾ ਨਿਤਨੇਮ ਹੋ ਰਿਹਾ ਹੈ, ਗੁਰਬਾਣੀ ਦਾ ਨਿਤਨੇਮ ਕੀਤਾ ਜਾ ਰਿਹਾ ਹੈ, ਕੋਈ ਕਰ ਰਿਹਾ ਹੈ, ਤਾਂ ਇਹ ਬਹੁਤ ਵੱਡੀ ਗੱਲ ਹੈ। ਸਾਧ ਸੰਗਤ, ਬਹੁਤ ਵੱਡੀ ਗੱਲ ਹੈ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਗੁਰਮੁਖ ਪਿਆਰਿਓ, ਇਹ ਬੇਨਤੀਆਂ ਆਪਾਂ ਸਾਂਝੀਆਂ ਤਾਂ ਕਰਕੇ ਕਰ ਰਹੇ ਹਾਂ ਗੁਰਮੁਖ ਪਿਆਰਿਓ, ਸਾਨੂੰ ਸਮਝ ਆਵੇ, ਅਸੀਂ ਇਹਨਾਂ ਚੀਜ਼ਾਂ ਨੂੰ ਸਮਝੀਏ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਜਿਹੜੀ ਹੈ, ਉਹ ਉਦੋਂ ਵਰਤੇਗੀ ਜਦੋਂ ਅਸੀਂ ਆਪਣੇ ਆਪ ਨੂੰ ਬਦਲਾਂਗੇ, ਆਪਣੇ ਆਪ ਨੂੰ ਸੁਧਾਰਾਂਗੇ, ਆਪਣੇ ਆਪ ਨੂੰ ਜਿਹੜਾ ਹੈ ਅਸੀਂ ਉਸ ਫੀਲਡ ਦੇ ਵਿੱਚ ਲੈ ਕੇ ਚੱਲਾਂਗੇ, ਉਸ ਸਥਿਤੀ ਦੇ ਵਿੱਚ ਲੈ ਕੇ ਚੱਲਾਂਗੇ ਜਿਹੜੀ ਸਥਿਤੀ ਦੇ ਵਿੱਚ ਸਤਿਗੁਰੂ ਮਹਾਰਾਜ ਸਾਨੂੰ ਚਲਾਉਣਾ ਚਾਹੁੰਦੇ ਆ, ਜਿਹੜੀ ਸਥਿਤੀ ਦੇ ਵਿੱਚ ਸੱਚੇ ਪਾਤਸ਼ਾਹ ਸਾਨੂੰ ਲੈ ਕੇ ਆਉਣਾ ਚਾਹੁੰਦੇ ਆ, ਉਹ ਸਥਿਤੀ। ਗੁਰਮੁਖ ਪਿਆਰਿਓ, ਮੈਂ ਬੇਨਤੀ ਕਰ ਰਿਹਾ ਸੀ, ਰੱਖੜੀ ਦਾ ਰੁਝਾਨ ਬਹੁਤ ਅੱਜ ਵਧਿਆ ਹੋਇਆ ਹੈ ਤੇ ਪਿਆਰਿਓ, ਰੱਖੜੀ ਵਾਲੇ ਦਿਨ ਇਹ 2 ਕੰਮ ਕਦੀ ਨਾ ਕਰਿਓ, ਗੁਰਮਤਿ ਤੋਂ ਉਲਟ ਜਾ ਕੇ, ਗੁਰੂ ਦੀ ਸਿੱਖਿਆ ਤੋਂ ਉਲਟ ਜਾ ਕੇ। ਸਾਧ ਸੰਗਤ, ਯਾਦ ਰੱਖਿਓ ਵੀ ਰੱਖੜੀ ਬਹੁਤ ਤਾਦਾਦ ਦੇ ਵਿੱਚ ਮਨਾਈ ਜਾਂਦੀ ਹੈ, ਇਸ ਨੂੰ ਬਹੁਤ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ। ਸਾਡੇ ਵੀਰ ਭੈਣ ਭਰਾਵਾਂ ਦਾ ਇਹ ਤਿਉਹਾਰ ਹੈ, ਬਹੁਤ ਲੋਕ ਇਸ ਨੂੰ ਮਨਾਉਂਦੇ ਨੇ, ਪਰ ਗੁਰਮਤਿ ਦੇ ਵਿੱਚ ਇਹਨੂੰ ਕੋਈ ਮਨੌਤ ਨਹੀਂ ਹੈ। ਗੁਰਮਤਿ ਦੇ ਵਿੱਚ ਇਹਨੂੰ ਮਨਾਹੀ ਕੀਤੀ ਗਈ ਹੈ, ਗੁਰਮਤਿ ਦੇ ਵਿੱਚ ਇਹਨੂੰ ਬਿਲਕੁਲ ਵੀ ਪ੍ਰਵਾਨ ਨਹੀਂ ਕੀਤਾ ਗਿਆ। ਸਾਧ ਸੰਗਤ, ਗੁਰਮਤਿ ਦੇ ਵਿੱਚ ਇਹਨੂੰ ਪ੍ਰਵਾਨ ਨਹੀਂ ਕੀਤਾ ਗਿਆ। ਉਹ ਕਾਰਨ ਹੈ ਇੱਕ, ਉਹ ਪਤਾ ਕਿਉਂ? ਸਾਧ ਸੰਗਤ, ਗੁਰਮਤਿ ਦੇ ਵਿੱਚ ਇਹਨੂੰ ਇਸ ਕਰਕੇ ਪ੍ਰਵਾਨ ਨਹੀਂ ਕੀਤਾ ਗਿਆ ਸਾਧ ਸੰਗਤ, ਕਿਉਂਕਿ ਸਿੱਖਾਂ ਦਾ ਰੱਖੜੀ ਨਾਲ ਕੋਈ ਸੰਬੰਧ ਨਹੀਂ ਹੈਗਾ। ਮੈਂ ਬੇਨਤੀ ਕਰਾਂ ਵੀ ਇੱਕ ਭੈਣ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ। ਇਸ ਵਾਰ ਰੱਖੜੀ 'ਤੇ ਭੈਣ ਆਪਣੇ ਭਰਾ ਨੂੰ ਕੜਾ ਦੇਵੇ, ਦਸਤਾਰ ਦੇਵੇ ਸਾਧ ਸੰਗਤ, ਤੇ ਭਾਈ ਜਿਹੜਾ ਹੈ ਆਪਣੀ ਭੈਣ ਨੂੰ ਤੋਹਫੇ ਦੇ ਵਿੱਚ ਚੁੰਨੀ ਦੇਵੇ, ਕਵੇ ਕਿ ਭੈਣੇ, ਆਹ ਚੁੰਨੀ ਤੈਂ ਆਪਣੇ ਸਿਰ 'ਤੇ ਰੱਖਣੀ ਹੈ ਤੇ ਤੈਂ ਇੱਕ ਸੰਸਕਾਰੀ ਧੀ ਬਣਨਾ। ਭੈਣ ਕਵੇ, ਵੀਰ, ਅੱਜ ਤੋਂ ਬਾਅਦ ਇਹ ਕੜਾ ਤੇਰੇ ਹੱਥ ਦੇ ਵਿੱਚ ਤੂੰ ਪਹਿਨੇਗਾ, ਤੈਨੂੰ ਯਾਦ ਦਿਵਾਏਗਾ ਕਿ ਤੂੰ ਨਸ਼ਾ ਨਹੀਂ ਕਰਨਾ। ਔਰ ਦੂਜੀ ਗੱਲ ਕਿ ਆਹ ਦਸਤਾਰ ਤੂੰ ਸੀਸ 'ਤੇ ਸਜਾਉਣੀ ਹੈ, ਤੈਨੂੰ ਯਾਦ ਆਵੇ ਕਿ ਸੱਚੇ ਪਾਤਸ਼ਾਹ ਨੇ ਇਹ ਦਸਤਾਰ ਮੈਨੂੰ ਦਿੱਤੀ ਹੋਈ ਹੈ। ਰੱਖੜੀ ਬੰਨ੍ਹਣ ਦੀ ਬਜਾਏ ਆਹ ਚੀਜ਼ਾਂ ਕਰੋ, ਇਹ ਚੀਜ਼ਾਂ ਦੀ ਜ਼ਰੂਰਤ ਹੈ। ਜਾਂ ਫਿਰ ਗੁਟਕਾ ਸਾਹਿਬ, ਜਪਜੀ ਸਾਹਿਬ ਦਾ ਇੱਕ ਦਿੱਤਾ ਜਾਵੇ ਕਿ ਭਾਈ ਤੂੰ ਅੱਜ ਤੋਂ ਬਾਅਦ ਇੱਕ ਪਾਠ ਕਰਨਾ, ਆਪਣੀ ਜ਼ਿੰਦਗੀ ਦੇ ਵਿੱਚੋਂ 12-13 ਮਿੰਟ 24 ਘੰਟਿਆਂ ਦੇ ਵਿੱਚੋਂ ਕੱਢ ਕੇ ਤੂੰ ਗੁਰੂ ਨੂੰ ਦੇਣੇ ਹੈ। ਇਹ ਮਿੰਟ ਤੂੰ ਗੁਰੂ ਨੂੰ ਦੇਣੇ ਹੈ, ਗੁਰੂ ਸੱਚੇ ਪਾਤਸ਼ਾਹ ਲਈ ਇਹ ਮਿੰਟ ਰੱਖਣੇ ਹੈ। ਉਹਦਾ ਕਾਰਨ ਪਤਾ ਕੀ ਹੈ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਲਈ ਇਹ ਮਿੰਟ ਰੱਖਣੇ ਹੈ ਕਿ ਮੈਂ ਇੱਕ ਜਪਜੀ ਸਾਹਿਬ ਦਾ ਪਾਠ ਗੁਰੂ ਵਾਸਤੇ ਕਰਨਾ ਹੈ, ਆਪਣੇ ਆਪ ਵਾਸਤੇ ਕਰਨਾ, ਮੈਂ ਸਤਿਗੁਰੂ ਨਾਲ ਗੱਲਾਂ ਕਰ ਰਿਹਾ, ਇਹ ਸਮਝ ਕੇ ਕਰਨਾ ਹੈ। ਪਿਆਰਿਓ, ਬਹੁਤ ਸਾਲ ਹੋ ਗਏ ਸਾਨੂੰ ਰੱਖੜੀਆਂ ਬੰਨ੍ਹਦਿਆਂ ਨੂੰ, ਬਹੁਤ ਸਾਲ ਹੋ ਗਏ ਧਾਗੇ ਬੰਨ੍ਹਦਿਆਂ ਨੂੰ। ਸਾਧ ਸੰਗਤ, ਇੱਕ ਇਹ ਨਵੀਂ ਰੀਤ ਚਲਾ ਕੇ ਦੇਖੀਏ ਤੇ ਸ਼ਾਇਦ ਕੁਝ ਭਲਾ ਹੋ ਜਾਏ। ਤੇ ਹੁਣ ਕਈ ਕਹਿੰਦੇ ਵੀ ਰੱਖੜੀ ਨਾਲ ਸਾਡਾ ਸੰਬੰਧ ਜਿਹੜਾ ਹੈ ਉਹ ਨਹੀਂ ਹੈਗਾ ਜੀ, ਕਈ ਕਹਿੰਦੇ ਸਾਡਾ ਸੰਬੰਧ ਹੈਗਾ। ਮੈਂ ਕਹਿੰਦਾ ਗੁਰਮਤਿ ਦੇ ਵਿੱਚ ਇਹਨੂੰ ਪ੍ਰਵਾਨਗੀ ਨਹੀਂ, ਸਾਡਾ ਸਿੱਖਾਂ ਦਾ ਜਿਹੜਾ ਹੈ ਕੋਈ ਸੰਬੰਧ ਨਹੀਂ ਰੱਖੜੀ ਨਾਲ। ਕਹਿੰਦੇ ਜੀ ਗੁਰੂ ਨਾਨਕ ਸਾਹਿਬ ਰੱਖੜੀ ਬੰਨ੍ਹਵਾ ਰਹੇ ਨੇ ਭੈਣ ਨਾਨਕੀ ਤੋਂ। ਸਾਧ ਸੰਗਤ ਤੋਂ ਇੱਕ ਚਿੱਤਰਕਾਰ ਨੇ ਚਿੱਤਰ ਬਣਾ ਦਿੱਤਾ, ਇੱਕ ਸਾਨੂੰ ਇਹ ਗੱਲ ਕਹਿਣ ਤੇ ਰੋਕ ਲਾ ਦਿੱਤੀ ਵੀ ਸਿੱਖਾਂ ਦਾ ਸੰਬੰਧ ਨਹੀਂ ਰੱਖੜੀ ਨਾਲ। ਸਗੋਂ ਵੀ ਆਹ ਦੇਖੋ ਜੀ, ਗੁਰੂ ਨਾਨਕ ਪਾਤਸ਼ਾਹ ਰੱਖੜੀ ਬੰਨ੍ਹਵਾ ਰਹੇ ਨੇ ਆਪਣੀ ਭੈਣ ਤੋਂ। ਸਾਧ ਸੰਗਤ ਤੋਂ ਸਾਨੂੰ ਇੱਕ ਐਸੀ ਤਸਵੀਰ ਬਣਾ ਕੇ ਦਿੱਤੀ ਗਈ ਤੇ ਸਾਨੂੰ ਬੋਲਤੀ ਬੰਦ ਰੱਖਣ ਲਈ ਤਸਵੀਰ ਦੇ ਦਿੱਤੀ। ਪਰ ਪਿਆਰਿਓ, ਸਿੱਖਾਂ ਦਾ ਕੋਈ ਸੰਬੰਧ ਹੀ ਹੈ ਨਹੀਂ। ਬਹੁਤ ਸਾਲ ਹੋ ਗਏ ਸਾਨੂੰ ਰੱਖੜੀਆਂ ਬੰਨ੍ਹਦਿਆਂ ਨੂੰ, ਧਾਗੇ ਬੰਨ੍ਹਦਿਆਂ ਨੂੰ। ਇੱਕ ਭੈਣ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹ ਕੇ, ਧਾਗਾ ਬੰਨ੍ਹ ਕੇ ਉਹਦੇ ਤੋਂ ਆਤਮ ਰੱਖਿਆ ਦਾ ਪ੍ਰਣ ਲੈਂਦੀ ਹੈ। ਪਰ ਗੁਰਮਤਿ ਦੇ ਵਿੱਚ ਬੀਬੀਆਂ ਨੂੰ ਆਤਮਿਕ ਨਿਰਭਰ ਬਣਾਇਆ ਗਿਆ ਹੈ, ਆਤਮ ਨਿਰਭਰ ਦਿਖਾਇਆ ਗਿਆ ਹੈ। ਸਾਧ ਸੰਗਤ, ਮਾਈ ਭਾਗੋ ਵਰਗੀਆਂ ਨੇ ਕਿਹਨਾਂ ਦੇ ਰੱਖੜੀ ਬੰਨ੍ਹੀ, ਮਾਤਾ ਗੁਜਰ ਕੌਰ ਵਰਗਿਆਂ ਨੇ ਕਿਹਨਾਂ ਦੇ ਰੱਖੜੀਆਂ ਬੰਨ੍ਹੀਆਂ, ਤੇ ਮਾਤਾ ਅਜੀਤ ਕੌਰ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾ ਜੀ ਨੇ ਕਿਹਨਾਂ ਦੇ ਰੱਖੜੀਆਂ ਬੰਨ੍ਹੀਆਂ। ਪਿਆਰਿਓ, ਇਹ ਗੱਲ ਜ਼ਰੂਰ ਯਾਦ ਰੱਖਿਓ, ਕੋਈ ਅਜਿਹੀ ਗੱਲ ਨਹੀਂ ਹੈਗੀ। ਸਾਧ ਸੰਗਤ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਨਕਾਰਾਤਮਕ ਨੇ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਸਾਧ ਸੰਗਤ, ਸਿੱਖੀ ਦੇ ਵਿੱਚ ਸਭ ਤੋਂ ਪਹਿਲ ਜਿਹੜੀ ਹੈ ਉਹ ਇੱਕ ਬੰਦਗੀ, ਭਜਨ, ਸ਼ਕਤੀ, ਇਹਨਾਂ ਚੀਜ਼ਾਂ ਨੂੰ ਜਿਹੜੀ ਹੈ ਤਵੱਜੋ ਦਿੱਤੀ ਗਈ ਹੈ। ਸਾਧ ਸੰਗਤ, ਰੱਖੜੀ ਵਾਲੇ ਦਿਨ ਆਪਾਂ ਜਪਜੀ ਸਾਹਿਬ ਦਾ ਪਾਠ ਕਰੀਏ, ਗੁਰੂ ਘਰ ਜਾਈਏ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈਏ, ਭੈਣ ਭਰਾ ਦੋਵੇਂ ਸਹੀ ਜ਼ਿੰਦਗੀ ਜਿਉਣ ਦਾ ਜਿਹੜਾ ਹੈ ਇੱਕ ਪ੍ਰਣ ਲੈਣ ਗੁਰੂ ਦੀ ਹਜ਼ੂਰੀ ਦੇ ਵਿੱਚ ਤੇ ਆਪਣੇ ਆਪ ਨੂੰ ਮਾੜੇ ਕੰਮਾਂ ਤੋਂ ਦੂਰ ਕਰਨ ਦਾ ਪ੍ਰਣ ਲੈਣ। ਇਹ ਤਿਉਹਾਰ ਅਸੀਂ ਇਸ ਤਰ੍ਹਾਂ ਮਨਾਈਏ। ਨਹੀਂ ਆਹ ਕੁਛ ਤਾਂ ਸਾਨੂੰ ਬਹੁਤ ਸਾਲ ਹੋ ਗਏ, ਕੋਈ ਸੁਧਾਰ ਹੋਇਆ ਨਹੀਂ ਮੇਰੇ ਖਿਆਲ 'ਚ। ਸਾਧ ਸੰਗਤ, ਜ਼ਰੂਰ ਸਮਝਿਓ ਇਹਨਾਂ ਵਿਸ਼ੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।